Part of speech, ਭਾਸ਼ਣ ਦੇ ਹਿੱਸੇ। ਭਾਸ਼ਣ ਦੇ ਅੱਠ ਹਿੱਸੇ ਹੁੰਦੇ ਹਨ। ਨਾਂਵ, ਨਾਉਨ, ਕਿਸੇ ਥਾਂ ਜਾਂ ਵਿਅਕਤੀ ਦਾ ਨਾਮ। ਪੜਨਾਂਵ, ਪ੍ਰਨਾਊਨ, ਨਾਮ ਦੀ ਜਗ੍ਹਾ ਤੇ ਵਰਤੋਂ ਹੁੰਦਾ ਹੈ। ਵਿਸ਼ੇਸ਼ਣ, ਐਡਜੈਕਟਿਵ, ਨਾਮ ਦੀ ਵਿਸ਼ੇਸ਼ਤਾ ਨੂੰ ਦਰਸਾਉਂਦਾ ਹੈ। ਕਿਰਿਆ, ਵਰਬ, ਨਾਮ ਦੀ ਕਰਮ ਜਾਂ ਕਾਰਵਾਈ ਨੂੰ ਦਰਸਾਉਂਦਾ ਹੈ। ਵਿਸ਼ੇਸ਼ਣ, ਐਡਵਰਬ, ਕਰਮ ਅਤੇ ਵਿਸ਼ੇਸ਼ਤਾ ਨੂੰ ਦੱਸਦਾ ਹੈ। ਸੰਯੋਗ, ਕੰਜੰਕਸ਼ਨ, ਵਾਕ ਨੂੰ ਆਪਸ ਵਿੱਚ ਜੋੜਦਾ ਹੈ। ਅਗੇਤਰ, ਪ੍ਰੈਪੋਜੀਸ਼ਨ, ਸ਼ਬਦ ਦਾ ਵਾਕ ਵਿੱਚ ਰਿਸ਼ਤਾ ਦਰਸਾਉਂਦਾ ਹੈ। ਦਖਲਅੰਦਾਜ਼ੀ, ਇੰਟਰਜੈਕਸ਼ਨ, ਅਚਾਨਕ ਭਾਵਨਾ ਪ੍ਰਗਟ ਕਰਨ ਲਈ ਵਰਤੇ ਜਾਂਦੇ ਸ਼ਬਦ ਨੂੰ ਇੰਟਰਜੈਕਸ਼ਨ ਆਖਦੇ ਨੇ। ਅਗਲੀ ਵੀਡੀਓ ਵਿੱਚ ਅਸੀਂ ਇਹਨਾਂ ਨੂੰ ਹੋਰ ਵਿਸਥਾਰਪੂਰਵਕ ਜਾਣਨ ਲਈ ਗੱਲ ਕਰਾਂਗੇ। ਧੰਨਵਾਦ।